ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੇਸ਼ ਦੇ ਵਿੱਚ ਕੁਝ ਪ੍ਰਦੇਸ਼ਾਂ ਦੀਆਂ ਸਰਕਾਰਾਂ ਵਿੱਚ ਬਲਡੋਜ਼ਰ ਕਾਰਵਾਈ ਚਰਚਾ ਦਾ ਵਿਸ਼ਾ ਬਣੀ ਹੋਈ ਸੀ। ਕਿਹਾ ਜਾਂਦਾ ਕਿ ਆਰੋਪੀ ਦੇ ਸਾਹਮਣੇ ਆਉਣ ਤੋਂ ਬਾਅਦ ਉਹ ਸਰਕਾਰਾਂ ਦੇ ਸਮੇਂ ਦੇ ਵਿੱਚ ਉਹ ਸਰਕਾਰਾਂ ਉਸ ਆਰੋਪੀ ਦੇ ਘਰ ਤੇ ਬਲਡੋਜ਼ਰ ਚਲਾ ਕੇ ਉਸ ਦੇ ਘਰ ਨੂੰ ਨੇਸਤਾ ਨਾਬੂਦ ਕਰ ਦਿੰਦੀਆਂ ਸਨ। ਇਸ ਤਰ੍ਹਾਂ ਦੀ ਕਾਰਵਾਈ ਦਾ ਚਰਚਾ ਦਾ ਵਿਸ਼ਾ ਬਣਨਾ ਲਾਜ਼ਮੀ ਸੀ। ਜਦੋਂ ਇਹ ਕਾਰਵਾਈਆਂ ਸਾਹਮਣੇ ਆਈਆਂ, ਖਾਸ ਕਰ ਇਹ ਆਰੋਪ ਲੱਗਿਆ ਕਿ ਇਸ ਤਰ੍ਹਾਂ ਦੀ ਕਾਰਵਾਈਆਂ ਭਾਜਪਾ ਸਰਕਾਰ ਦੇ ਸਮੇਂ, ਜਿਸ ਪ੍ਰਦੇਸ਼ਾਂ ਵਿੱਚ ਭਾਜਪਾ ਸਰਕਾਰਾਂ ਨੇ, ਉੱਥੇ ਹੀ ਜ਼ਿਆਦਾ ਇਹਨਾਂ ਦਾ ਪ੍ਰਚਲਨ ਹੈ। ਇਸ ਤਰ੍ਹਾਂ ਦੇ ਕਈ ਉਦਾਹਰਨ ਵੀ ਆ ਚੁੱਕੇ ਸਨ ਕਿ ਖਾਸ ਕਰ ਉੱਤਰ ਪ੍ਰਦੇਸ਼ ਸਰਕਾਰ ਦੀ ਗੱਲ ਕਰੀਏ ਤਾਂ ਉੱਤਰ ਪ੍ਰਦੇਸ਼ ਸਰਕਾਰ ਦੀ ਇਹ ਕਾਰਵਾਈ ਕਾਫੀ ਸੁਰਖੀਆਂ ਬਟੋਰ ਚੁੱਕੀ ਸੀ ਕਿ ਉੱਥੇ ਕਿਉਂਕਿ ਦਰਜਨਾਂ ਦੀ ਸੰਖਿਆ 'ਚ ਕਾਫੀ ਥਾਵਾਂ 'ਤੇ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਚੁੱਕਿਆ ਸੀ। ਆਖਰ ਇਹ ਮਾਮਲਾ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਇਸ ਤੇ ਸਖਤ ਐਕਸ਼ਨ ਲੈਂਦੇ ਹੋਏ ਬਲਡੋਜ਼ਰ ਕਾਰਵਾਈ ਤੇ ਪੂਰੀ ਤਰ੍ਹਾਂ ਰੋਕ ਲਾ ਦਿੱਤੀ, ਰੋਕ ਲਾ ਦਿੱਤੀ। ਰੋਕ ਲਾਉਂਦੇ ਹੋਏ ਇਹ ਵੀ ਕਿਹਾ ਕਿ ਅਫਸਰ ਜੱਜ ਨਹੀਂ, ਬਲਡੋਜ਼ਰ ਵਿੱਚ ਮਨਮਾਨੀ ਕੀਤੀ ਤਾਂ ਉਹਨਾਂ ਤੋਂ ਵਸੂਲੀ ਕੀਤੀ ਜਾਏਗੀ। ਦੋਸਤੋ, ਨਾਲ ਸੁਪਰੀਮ ਕੋਰਟ ਵੱਲੋਂ ਕੁਝ ਥਾਵਾਂ ਤੇ ਇਹ ਵੀ ਜਿਹੜਾ ਛੂਟ ਦਿੱਤੀ ਹੈ ਕਿ ਜੇ ਉੱਥੇ ਕੋਈ ਇਸ ਤਰ੍ਹਾਂ ਦਾ ਕੋਈ ਅਵੈਧ ਕਬਜ਼ਾ ਹੋਵੇ ਤਾਂ ਸਰਕਾਰਾਂ ਕਾਰਵਾਈ ਕਰ ਸਕਦੀਆਂ। ਸੋ ਜਦੋਂ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਗਿਆ ਤਾਂ ਸੁਪਰੀਮ ਕੋਰਟ ਦੇ ਵਿੱਚ ਵਿਸਤਾਰ ਨਾਲ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਸੁਣਵਾਈ ਕਰਦੇ ਹੋਏ ਜੋ ਫੈਸਲਾ ਸੁਣਾਇਆ, ਉਸ ਫੈਸਲੇ ਦੇ ਦੂਰਗਾਮੀ ਪਰਿਣਾਮ ਨਿਕਲਣਗੇ। ਸੁਪਰੀਮ ਕੋਰਟ ਨੇ ਕਿਹਾ ਕਿ ਸਖਤੀ ਦੇ ਨਾਮ ਉੱਤੇ ਹੋਣ ਵਾਲੀ ਬਲਡੋਜ਼ਰ ਕਾਰਵਾਈ ਤੇ ਰੋਕ ਲਾਉਂਦੇ ਹੋਏ ਆਖਿਆ ਕਿ ਕਾਨੂੰਨੀ ਕਾਰਵਾਈ ਕੀਤੇ ਬਿਨਾਂ ਬਲਡੋਜ਼ਰ ਚਲਾਉਣਾ ਅਸੰਵਿਧਾਨਿਕ ਹੈ, ਅਰਾਜਕਤਾ ਦਾ ਪ੍ਰਤੀਕ ਹੈ, ਇਹ ਆਖਰੀ ਵਿਕਲਪ ਹੋਣਾ ਚਾਹੀਦਾ ਹੈ। ਆਮ ਆਦਮੀ ਲਈ ਆਪਣਾ ਘਰ ਬਣਾਉਣਾ ਸਾਲਾਂ ਦੀ ਮਿਹਨਤ ਅਤੇ ਸੁਪਨੇ ਦਾ ਨਤੀਜਾ ਹੈ। ਕਾਨੂੰਨ ਦਾ ਸ਼ਾਸਨ ਲੋਕਤਾਂਤਰਿਕ ਸਰਕਾਰ ਸ਼ਾਸਨ ਲੋਕਤੰਤਰ ਸਰਕਾਰ ਦੀ ਨੀਂਹ ਹੈ। ਕਾਨੂੰਨ ਰਾਜ ਵਿੱਚ ਪੱਕਾ ਕਰਦਾ ਹੈ ਕਿ ਲੋਕਾਂ ਨੂੰ ਪਤਾ ਹੋਵੇ ਕਿ ਉਹਨਾਂ ਦੀ ਸੰਪਤੀ ਮਨਮਾਨੇ ਤਰੀਕੇ ਨਾਲ ਨਹੀਂ ਖੋਹੀ ਜਾਵੇਗੀ। ਸਜ਼ਾ ਦੇ ਤੌਰ ਤੇ ਕਿਸੇ ਦਾ ਆਸ਼ੀਆਨਾ ਖੋਹਣ ਦੀ ਆਗਿਆ ਸਾਡਾ ਸੰਵਿਧਾਨ ਨਹੀਂ ਦੇ ਸਕਦਾ। ਪੀਠ ਨੇ ਇਹ ਵੀ ਕਿਹਾ ਕਿ ਸਰਕਾਰ ਜਾਂ ਅਫਸਰ ਮਨਮਾਨੇ ਅਤੇ ਤਾਨਾਸ਼ਾਹੀ ਕਦਮ ਨਹੀਂ ਉਠਾ ਸਕਦੇ। ਕਿਸੇ ਅਫਸਰ ਨੇ ਸ਼ਕਤੀਆਂ ਦਾ ਮਨਮਾਨਾ ਉਪਯੋਗ ਕੀਤਾ ਤਾਂ ਬਖਸ਼ਿਆ ਨਹੀਂ ਜਾਵੇਗਾ।
ਉਹਨਾਂ ਕਿਹਾ ਕਿ ਕਾਰਜਪਾਲਿਕਾ ਅਪਰਾਧਿਕ ਮਾਮਲੇ ਵਿੱਚ ਕਿਸੇ ਨੂੰ ਆਪਣੀ ਧਾਰਨਾ ਨਾਲ ਦੋਸ਼ੀ ਨਹੀਂ ਠਹਿਰਾ ਸਕਦੀ। ਐਸਸੀ ਨੇ ਬੁਲਡੋਜ਼ਰ ਐਕਸ਼ਨ ਲੈ ਕੇ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ। ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨਾ ਲਾਜ਼ਮੀ ਹੈ। ਉਹਨਾਂ ਕਿਹਾ ਕਿ ਢਾਉਣ ਤੋਂ ਪਹਿਲਾਂ ਪੰਦਰਾਂ ਦਿਨ ਪਹਿਲੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਜਾਵੇ। ਨੋਟਿਸ ਦੀ ਇੱਕ ਕਾਪੀ ਜਿਹੜੀ ਪੰਜੀਕ੍ਰਿਤ ਡਾਕ ਦੁਆਰਾ ਸੰਪਤੀ ਦੇ ਮਾਲਕ ਨੂੰ ਭੇਜੀ ਜਾਵੇ ਅਤੇ ਦੂਜੀ ਕਾਪੀ ਉਸ ਸੰਪਤੀ ਦੇ ਬਾਹਰ ਚਿਪਕਾ ਦਿੱਤੀ ਜਾਵੇ। ਉਸ ਨੋਟਿਸ ਦੇ ਵਿੱਚ ਸਪਸ਼ਟ ਰੂਪ ਵਿੱਚ ਦੱਸਿਆ ਜਾਵੇ ਕਿ ਅਨਅਧਿਕਾਰਿਤ ਨਿਰਮਾਣ ਦਾ ਪ੍ਰਕਿਰਤੀ ਨਿਯਮ ਉਲੰਘਣ ਦਾ ਵਿਵਰਣ ਅਤੇ ਕਾਰਵਾਈ ਦਾ ਆਧਾਰ ਵੀ ਦੱਸਿਆ ਜਾਣਾ ਚਾਹੀਦਾ ਹੈ। ਸੁਪਰੀਮ ਕੋਰਟ ਕਿਹਾ ਕਿ ਕਾਨੂੰਨ ਦੇ ਰਾਜ ਵਿੱਚ ਅਫਸਰ ਜੱਜ ਨਹੀਂ ਹੋ ਸਕਦੇ, ਉਹ ਆਰੋਪੀ ਨੂੰ ਦੋਸ਼ੀ ਕਰਾਰ ਨਹੀਂ ਦੇ ਸਕਦੇ ਅਤੇ ਉਹ ਉਹਨਾਂ ਦਾ ਘਰ ਨਹੀਂ ਢਾਹ ਸਕਦੇ। ਆਦੇਸ਼ ਦੀ ਕਾਪੀ ਸਚਿਵਾਂ ਦੇ ਹਾਈ ਕੋਰਟ ਨੂੰ ਭਿਜਵਾਈ ਜਾਵੇ ਤਾਂ ਕਿ ਇਹਨੂੰ ਤੁਰੰਤ ਲਾਗੂ ਕੀਤਾ ਜਾ ਸਕਣ। ਕੋਰਟ ਨੇ ਇਹ ਵੀ ਕਿਹਾ ਕਿ ਇਹ ਆਦੇਸ਼ ਸੜਕ, ਫੁੱਟਪਾਥ, ਰੇਲ ਪਟੜੀ, ਜਲਾਸ਼ਯ, ਪਬਲਿਕ ਥਾਵਾਂ ਉੱਤੇ ਅਵੈਧ ਕਬਜ਼ੇ ਦੇ ਮਾਮਲੇ ਉੱਪਰ ਲਾਗੂ ਨਹੀਂ ਹੁੰਦੇ। ਸੁਪਰੀਮ ਕੋਰਟ ਦਾ ਇਸ ਆਦੇਸ਼ ਦੀ ਜੇ ਸਟੱਡੀ ਕੀਤੀ ਜਾਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਸਰਕਾਰਾਂ ਮਨਮਾਨੇ ਤਰੀਕਿਆਂ ਦੇ ਨਾਲ ਲੋਕਾਂ ਦੇ ਜਿਹੜੇ ਆਰੋਪੀ ਦੱਸੇ ਜਾਂਦੇ ਸੀ, ਉਹਨਾਂ ਦੇ ਘਰ ਨਹੀਂ ਢਾਹ ਸਕਣਗੇ। ਹੁਣ ਜੋ ਵੀ ਕਾਰਵਾਈ ਕਰਨੀ ਹੋਵੇਗੀ, ਉਹ ਕਾਨੂੰਨੀ ਪ੍ਰਕਿਰਿਆ ਪੂਰੀ ਅਡੋਪਟ ਕਰਨੀ ਪਏਗੀ। ਉਹਨਾਂ ਨੂੰ ਸਾਬਿਤ ਕਰਨਾ ਪਏਗਾ ਕਿ ਜਿਹੜੀ ਉਹ ਸੰਪਤੀ ਨੂੰ ਜਾਂ ਮਕਾਨ ਨੂੰ ਢਾਹਣਾ ਚਾਹੁੰਦੇ ਨੇ, ਉਹ ਵਾਕਈ ਹੀ ਕਾਨੂੰਨ ਦੇ ਮੁਤਾਬਿਕ ਨਹੀਂ ਬਣਿਆ, ਉੱਥੇ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਗਈ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਸੁਪਰੀਮ ਕੋਰਟ ਦੇ ਇਸ ਆਦੇਸ਼ ਦੇ ਬਾਅਦ ਕਾਫੀ ਲੋਕਾਂ ਵੱਲੋਂ ਰਾਹਤ ਮਹਿਸੂਸ ਕੀਤੀ ਗਈ ਹੋਵੇਗੀ ਕਿ ਸੁਪਰੀਮ ਕੋਰਟ ਨੇ ਬੁਲਡੋਜ਼ਰ ਐਕਸ਼ਨ ਨੂੰ ਲੈ ਕੇ ਸਖਤ ਆਦੇਸ਼ ਜਾਰੀ ਕਰ ਦਿੱਤੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।